ਨਿਊਜ਼ੀਲੈਂਡ ਵਿੱਚ ਸਾਡਾ ਦੁਰਘਟਨਾ ਵਿੱਚ ਮਾਰੇ ਗਏ ਨੌਜਵਾਨ ਦਾ ਕੀਤਾ ਗਿਆ ਅੰਤਿਮ ਸੰਸਕਾਰ ਬਲਿੰਗਟਨ ਜੇਲ੍ਹ ਵਿੱਚ ਅਧਿਕਾਰੀ ਦੇ ਤੌਰ ਤੇ ਕੰਮ ਕਰ ਰਿਹਾ ਸੀ ਨੌਜਵਾਨ ਗੁਰਦਾਸਪੁਰ ਤੋਂ 2417 ਨਿਊਜ਼ ਪੰਜਾਬ ਦੀ ਖਾਸ ਰਿਪੋਰਟ ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਦੇ ਨੌਜਵਾਨ ਗੁਰਚਰਨ ਸਿੰਘ ਜੋ ਕਿ ਨਿਊਜ਼ੀਲੈਂਡ ਦੇ ਸ਼ਹਿਰ ਵਲਿੰਗਟਨ ਦੀ ਜੇਲ੍ਹ ਪੁਲਿਸ ਵਿੱਚ ਅਧਿਕਾਰੀ ਦੇ ਤੌਰ ਤੇ ਨੌਕਰੀ ਕਰ ਰਿਹਾ ਸੀ ਦੀ 26 ਮਾਰਚ ਨੂੰ ਨਿਊਜ਼ੀਲੈਂਡ ਵਿਖੇ ਸੜਕ ਦੁਰਘਟਨਾ ਦੌਰਾਨ ਮੌਤ ਹੋ ਗਈ ਸੀ। ਬੀਤੀ ਸ਼ਾਮ ਨੌਜਵਾਨ ਦੀ ਮ੍ਰਿਤਕ ਮ੍ਰਿਤਕ ਦੇ ਉਸਦੇ ਜੱਦੀ ਪਿੰਡ ਪੁੱਲੇ ਚੱਕ ਵਿੱਚ ਪਹੁੰਚੀ ਜਿੱਥੇ ਆច ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਨੌਜਵਾਨ ਗੁਰਚਰਨ ਸਿੰਘ ਸ਼ਾਦੀ ਸ਼ੁਦਾ ਸੀ ਅਤੇ ਉਸਦੀ ਇੱਕ 4 ਸਾਲ ਦੀ ਬੇਟੀ ਵੀ ਹੈ। ਮ੍ਰਿਤਕ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ 26 ਮਾਰਚ ਨੂੰ ਫੋਨ ਆਇਆ ਸੀ ਕਿ ਗੁਰਚਰਨ ਸਿੰਘ ਜਦੋਂ ਸਵੇਰੇ ਆਪਣੇ ਕੰਮ ਤੇ ਆਪਣੀ ਗੱਡੀ ਰਾਹੀ ਜਾ ਰਿਹਾ ਸੀ ਤਾਂ ਉਸ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ। ਗਈ ਅਜ ਉਸਦੀ ਮ੍ਰਿਤਕ ਦੇ ਪਿੰਡ ਪਹੁੰਚੀ ਅਤੇ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ। ਆਓ ਦੇਖਦੇ ਹਾਂ 24x7 ਨਿਊਜ਼ ਪੰਜਾਬ ਦੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀਐਸ ਕਲਸੀ ਦੀ ਖਾਸ ਰਿਪੋਰਟ। thank you. ਹਾਂਜੀ ਬਲੈਂਟਨ ਦੇ ਜੇਲ੍ਹ ਪਹੁੰਚੇ ਜੇ ਭਰਤੀ ਹਾਂਜੀ ਕਿੰਨੀ ਦੇਰ ਤੋਂ ਕੰਮ ਕਰਦੇ ਸੀ ਉਹ ਸੱਚ ਕੋ 1 ਮਹੀਨੇ ਹੋ ਗਏ ਸੀ ਪਹਿਲੇ ਸਾਲ ਆਇਆ ਵੀ 15 ਦਿਨ ਰਹਿ ਗਿਆ ਢੇਗ ਹਾਂਜੀ ਕੀ ਕਰ ਰਹੀ ਸੀ ਹਾਂਜੀ ਅੱਜ ਤਾਂ ਕਹਿੰਦੇ ਵੀ ਐਕਸੀਡੈਂਟ ਹੋ ਗਿਆ ਉੱਥੋਂ ਫੋਨ ਆਇਆ ਸੀ ਪੁਲਿਸ ਮੁਲਾਜ਼ਮ ਦੱਸ ਕੇ ਗਏ ਸੀ ਜਿੱਥੇ ਪਹਿਲਾਂ ਰਹਿੰਦਾ ਸੀ ਉਹਨਾਂ ਨੂੰ ਹਾਂਜੀ ਮੈਨੂੰ ਕਿਤੇ ਕਿਹਨੇ ਬਲੈਂਟਨ ਰਹਿੰਦਾ ਬਲੈਂਟਨ ਡੈੱਡ ਬੋਡੀ ਕਿਦੋਂ ਪਹੁੰਚੀ ਡੈੱਡ ਬੋਡੀ ਰਾਤ ਪਹੁੰਚੀ ਢੇਗ ਅੰਬਰਸਰੀ ਰਿਪੋਰਟ ਤੋਂ ਜਾ ਕੇ ਲੈ ਕੇ ਆਏ ਰਾਤੀ ਕੀ ਮੰਨ ਕਰ ਜੀ ਇਤੋਂ ਦੀ ਜਉਂਦ ਦੀ ਸੁਤਾ ਬਾਜੀ ਕੀ ਗਾਣਾ ਹੈ ਆ ਗਿਆ ਟਾ ਪੁੱਤ ਬਾਬਸਾ ਆ ਗਿਆ ਚਲੋ ਆਹੀਂ ਦਰਸ਼ਨ ਕਰ ਲਿਆ ਤਾਂ ਤੁਹਾਨੂੰ ਦਰਸ਼ਨ ਹੋਦੇ ਬਾਜੀ ਸਾਡੇ ਹੁਣ ਕਹਿ ਬਸ ਤੇ ਬੱਚਾ ਕੋਈ ਨਹੀਂ ਕੋਈ ਨਹੀਂ ਬੱਚਾ ਨਹੀਂ ਮੇਰੇ ਟਾ ਕਿ ਛੋਟਾ ਹੋ ਕੈਨੇਡਾ ਵਾਲਾ ਬੇਟੀ 4 ਸਾਲ ਦੀ ਉਹਦੀ ਬੇਟੀ 4 ਸਾਲ ਦੀ ਹਾਂ ਜੀ ਮੇਰੀ ਹਾਂ ਜੀ ਮੇਰ ਜਾ ਮੇਰੀ ਧੀ ਆ ਆ ਮੇਰੀ ਧੀ ਧੀ ਬਣਾ ਕੇ ਰੱਖੀ ਵਾਹ ਉਹ ਮੇਰੇ ਆਹ ਉਹ ਮੇਰੀ ਧੀ ਕਹੇ ਧੀ ਬੋਟੀ ਸਜਾ ਦੇਤੀ ਰੱਬ ਨੇ ਉਹਨਾਂ ਨੂੰ ਸਜਾ ਰਿਹਾ ਤੇ ਉਹ ਮੇਰੀ ਧੀ ਹੈ ਉਹ ਨਾ ਕਿਸਾਨ ਦੇ ਕੀ ਉਹ ਮੇਰਾ ਗੁਰਚਰਨ ਸਿੰਘ ਉਹ ਮੇਰਾ ਸੋਨਾ ਪੁੱਤ ਸੀ ਉਹ ਮੇਰਾ ਸੋਨਾ ਗੁਰਚਰਨ ਓ ਮੇਰਾ ਲੈਕ ਪੁੱਤ ਬੜਾ ਸੀ ਓ ਮੇਰੇ ਆ ਪੁੱਤਾ ਉਹ ਕਿ ਨਾਮ ਹੈ ਵਰਕਲ ਸਾਹਿਬ ਆ ਦੀ ਫਤਿਹ ਇਹ ਬੁਰਚਾਰੰਜ ਸਿੰਘ ਇਹ ਮੋੜੇ ਦਾ ਨਾਮ ਤੇ ਸਾਡੇ ਭਰਾ ਸਾਡੇ ਵੱਡੇ ਸੁਚਾ ਸਿੰਘ ਉਹਨਾਂ ਦੇ ਬੇਟਾ ਹੈ ਨਿਊਜ਼ੀਲੈਂਡ ਦੇ ਵਿੱਚ ਪਹਿਲੇ ਸਟੱਡੀ ਤੇ ਗਏ ਸੀ ਸਟੱਡੀ ਉੱਥੇ ਪੜ ਕੇ ਪੁੱਤ ਨੇ ਵਧੀਆ ਆਪਣਾ ਜਿਹੜੀ ਆ ਜੋਬ ਜਿਹੜੀ ਆ ਉੱਥੇ ਦੀ ਨਿਊਜ਼ੀਲੈਂਡ ਪੁਲਿਸ ਦੇ ਵਿੱਚ ਜੇਲ ਪੁਲਿਸ ਦੇ ਵਿੱਚ ਹੀ ਇਸ ਟਾਈਮ ਰਾਈਨੋ ਤੋਂ ਪਿਛਲੇ ਕੁਝ ਦਿਨ ਪਹਿਲੇ ਜਿਹੜਾ 26 ਮਾਰਚ ਨੂੰ ਜਿਹੜਾ ਕਿ ਖਬਰ ਆਉਂਦੀ ਆ ਕਿ ਐਕਸੀਡੈਂਟ ਹੋਇਆ ਜਿਹਦੇ ਨਾਲ ਇਹਨਾਂ ਦੀ ਸਡਨਲੀ ਇਹਦੀ ਮੌਤ ਹੋ ਜਾਂਦੀ ਹੈ ਗੱਡੀ ਤੇ ਡਿਊਟੀ ਜਾ ਰਹੇ ਇਥੇ ਮੇਰੇ ਖਿਆਲ ਤੋਂ ਵਿੱਚ ਜੈਨਾ ਟਕਰਾ ਗਈ ਗੱਡੀ ਤੇ ਅੱਜ ਜਿਹੜੀਆਂ ਰਾਤ ਜਿਹੜੀ ਆ ਲਾਸਟ ਨਾਈਟ ਜਿਹੜੀ ਆ 10 ਵਜੇ ਅਮਰਸਾਈ ਹਵਾਈ ਅੱਡੇ ਤੇ ਡੈੱਡ ਬਡੀ ਪਹੁੰਚੀ ਸਹੀ ਮਾਜਾ ਪਰਿਵਾਰ ਦੀ ਜਮਾਨਤ ਪਰਿਵਾਰ ਤੇ ਮਹਾਰਾਜ ਕਿਰਪਾ ਨਾਲ ਸਹੀ ਬਹੁਤ ਵਧੀਆ ਵਾ ਪਰ ਸਹੀ ਹੈ ਕਿ ਜਿਹੜੀ ਆ ਪਿੰਡ ਵਾਸਤੇ ਪਰਿਵਾਰ ਵਾਸਤੇ ਸਾਡੇ ਲਈ ਬੜੀ ਵੱਡਾ ਜਿਹੜਾ ਦੁਖਦਈ ਘਟਨਾ ਵਾ ਜਿਹੜੀ ਕਿ ਨਾਮ ਭੁੱਲਣ ਵਾਲੀ ਹੈ ਕਿਉਂਕਿ ਬਹੁਤ ਜੰਗ ਵਸਤਾ ਔਰ ਬਹੁਤ ਜਵਾਨ ਹੀ ਹੁੰਦਾ ਸਾਡੇ 6 ਫੁੱਟ ਤੋਂ ਵੱਧ ਹਾਈਟ ਹੀ ਉਹਦੀ ਹੈ ਔਰ ਪਿੱਛੇ ਉਹਨਾਂ ਦੀ ਇੱਕ 4 ਸਾਲ ਦੀ ਬੱਚੀ ਹੈ ਮੈਰਿਡ ਹੀ ਕਹਿੰਦਾ ਆ ਛੋਟੀ ਜੀ ਬੱਚੀ ਆ ਦੇਖੋ ਨਾ ਤੇ ਅਜੇ ਇਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਆ ਕੀ ਹੋ ਰਿਹਾ ਹਨ ਵੀ ਇਹ ਇਹ ਬਹੁਤ ਵੱਡਾ ਦੁੱਖ ਹੈ ਸਾਡੇ ਨਗਰ ਵਾਸਤੇ ਹਾਂਜੀ ਤੇ ਅਸੀਂ ਆਪਣੇ ਵੱਲੋਂ ਆਪਣੀ ਪੰਚਾਇਤ ਵੱਲੋਂ ਅਸੀਂ ਆਪਾਂ ਪਰਿਵਾਰ ਦੇ ਨਾਲ ਆਂ ਉਦੋਂ ਤੋਂ ਨਾਲ ਦੁੱਖ ਦੇ ਵਿੱਚ ਅਸੀਂ ਕਿਉਂਕਿ ਸਾਰਾ ਨਗਰ ਹੀ ਦੁੱਖ ਦੇ ਵਿੱਚ ਉਦੋਂ ਦਾ ਲੁਬਾ ਪਿਆ ਵਾ ਸੋ ਅਸੀਂ ਆਈ ਹੀ ਬਲਕਿ ਐਦਾਂ ਦੀ ਘਟਨਾ ਕਿਸੇ ਵੀ ਪਰਿਵਾਰ ਨਾਲ ਕਿਸੇ ਮਾਂ ਪਿਓ ਦੇ ਨਾਲ ਨਾ ਹੋਵੇ ਹਨ ਇਹ ਬਹੁਤ ਵੱਡਾ ਦੁੱਖ ਹੈ